ਸਰ, ਬਹੁਤ ਦੁੱਖ ਕੀ ਘਟਨਾ ਵਾਪਰੀ ਹੈ ਜੀ, ਤੇ ਪਰ ਹੋਰ ਕਿਆ ਹੋਊਗਾ ਜੀ। ਕੁੜੀ ਨੂੰ ਟੌਰਚਰ ਕੀਤਾ ਗਿਆ ਜੀ, ਤਾਂ ਕੁੜੀ ਨੇ ਇਹਨਾਂ ਨੇ ਜਿਹੜਾ ਕੁਛ ਸਾਨੂੰ ਬੋਲਿਆ ਆ, ਉਹ ਬੋਲੀ ਆ ਜੀ। ਇਹਨਾਂ ਕਰਕਾਟ ਆਈ ਹੈ ਜੀ, ਚਿੱਟਾ ਵੇਚਦੇ ਆ। ਪਹਿਲਾਂ ਮਾਮੇ ਕੀ ਕੁੜੀ ਨੂੰ ਕੱਢ ਕੇ ਲੈ ਕੇ ਆਏ ਆ ਜੀ, ਉਹ ਕੁੜੀ ਸਾਲ ਰਹੀ ਆ, ਉਹ ਸਾਹਮਣੇ ਪੜੋਸੀਆਂ ਦੇ ਘਰ ਆਈ ਆ ਜੀ, ਠੀਕ ਹੈ ਨਾ। ਇਹ ਕੁੜੀਆਂ ਨੂੰ ਪਹਿਲਾਂ ਤਾਂ ਟੋਕਰ ਟੋਰਚਰ ਕਰਦਾ ਤਾ ਜੀ, ਚੋਰੀਆਂ ਡਾਕੇ ਕਰਦਾ ਤਾ ਜੀ, ਬਹੁਤ ਬਦਨਾਮ ਆ ਜੀ। ਅੱਜ ਇਹਨਾਂ ਨੇ ਸਾਨੂੰ ਇੱਥੇ ਖੜਾਤਾ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਬਦਨਾਮ ਆ ਜੀ। ਇਹਨਾਂ ਨੇ ਮੇਰੀ ਬੇਟੀ ਕੇ ਮੈਨੂੰ ਨਹੀਂ ਪਤਾ ਕਿਆ ਕਰਿਆ, ਕਿੱਥੇ ਆ ਕਿੱਥੇ ਨਹੀਂ। ਅੱਜ ਸੱਤ ਦਿਨ ਹੋ ਗਏ ਜੀ ਸਾਨੂੰ। ਮੇਰਾ ਵੀ ਇੱਕ ਬੇਟਾ, ਇੱਕ ਬੇਟੀ ਸੀ ਜੀ। ਅਸੀਂ ਬਹੁਤ ਵਧੀਆ ਕੰਮ ਕਰਦੇ ਹਾਂ, ਸਾਰੇ ਪਿੰਡ ਨੂੰ ਪੁੱਛ ਲਓ ਜੀ, ਪੰਚਾਇਤ ਕਰੀ ਮੇਰੇ ਪਿੰਡ ਕੀ ਵੀ ਮੇਰੇ ਕਹੇ ਜੇ ਬੱਚੇ ਤੇ ਕਹੇ ਜਾਣ ਕਾ ਵਧੀਆ ਨੇਚਰ ਤਾਂ ਜੀ। ਐ ਜੀ ਕੋਈ ਸਾਡੀ ਗਲਤ
ਤੁਹਾਨੂੰ ਪਤਾ ਸੀ ਪਹਿਲਾਂ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਚੱਲਦੀ ਆ, ਜਾਂ ਤੁਸੀਂ ਨੇ ਸਮਝਾਇਆ ਬੇਟੇ ਨੂੰ, ਕੁਝ ਪਤਾ ਸੀ?
ਨਹੀਂ ਜੀ, ਏਦਾਂ ਨਹੀਂ ਸਰ, ਕਿਸੇ ਨੂੰ ਕੋਈ ਕੁਛ ਨਹੀਂ ਪਤਾ ਤਾ ਜੀ ਵੀ ਸਾਡੀ ਗੱਲ ਆਹ ਗੱਲ ਹੋ ਗਈ ਜੀ। ਜੇ ਸਾਨੂੰ ਏਦਾਂ ਦੀ ਗੱਲ ਦਾ ਪਤਾ ਹੁੰਦਾ, ਅੱਜ ਅਸੀਂ ਇਸ ਕਚਹਿਰੀ ਦੇ ਵਿੱਚ ਨਹੀਂ ਖੜੇ ਹੁੰਦੇ ਜੀ। ਜੇ ਸਾਨੂੰ ਏਦਾਂ ਦੀ ਗੱਲ ਦਾ ਪਤਾ ਹੁੰਦਾ। ਕੁੜੀ ਇਹਨਾਂ ਨੇ ਟੌਰਚਰ ਕੀਤੀ ਗਈ ਆ, ਕੁੜੀ ਤੇ ਇਹਨਾਂ ਨੇ ਕੁਛ ਤੇ ਕੁਛ ਬੁਲਾਇਆ ਗਿਆ, ਸਾਡੇ ਖਿਲਾਫ ਵੀ ਬੁਲਾ ਰਹੇ ਆ, ਮੁੰਡੇ ਦੇ ਖਿਲਾਫ ਵੀ ਬੁਲਾ ਰਹੇ ਆ ਵੀ। ਉਸ ਤੋਂ ਬਾਅਦ ਜੀ ਸਾਨੂੰ ਨਹੀਂ ਪਤਾ ਜੀ ਸਾਡੀ ਕੁੜੀ ਕਿੱਥੇ ਆ। ਸਾਡੀ ਕੁੜੀ ਸਾਡੇ ਸਾਹਮਣੇ ਆ ਜਾਵੇ ਜੀ, ਸਾਨੂੰ ਇੱਕ ਵਾਰੀ ਮਿਲ ਲਵੇ ਜੀ, ਵੀ ਸਾਡੀ ਕਿਹੜੀ ਕਮੀ ਰਹਿ ਗਈ ਜੀ ਪਿਆਰ 'ਚ। ਅੱਜ ਹੁਣ ਸਾਡਾ ਬੜਾ ਕਦਮ ਚੱਕਣਾ ਪੈ ਗਿਆ। ਮੇਰੀ ਤਾਂ ਜੀ ਆਹੀ ਹੱਥ ਬੰਨ੍ਹ।